ਲਓ ਦੋਸਤੋ, ਚੈੱਕ ਕਰ ਲਓ ਤੁਸੀਂ ਇੱਕ ਵਾਰੀ, ਤੁਹਾਨੂੰ ਆਪਾਂ ਨਿਗਾਹ ਮਰਾ ਦਿੰਨੇ ਆ। ਥਣ ਹਵਾਨੇ ਦੋਸਤੋ ਤੁਸੀਂ ਚੈੱਕ ਕਰ ਲਓ, ਪਿੱਛੋਂ ਹਜੇ ਢਿੱਲ ਢੁੱਲ ਪਈ ਆ ਦੋਸਤੋ, ਹਜੇ ਗਾਂ ਨੇ ਤਿਆਰ ਹੋਣਾ ਇਹਨੇ ਵਹਿੜ ਨੇ। ਚੈੱਕ ਕਰ ਲਓ, ਠੰਡੀ ਸੀਲ ਤੁਸੀਂ ਚੈੱਕ ਕਰ ਲਓ ਦੋਸਤੋ, ਥਣਾਂ ਥੁਣਾਂ ਨੂੰ ਹੱਥ ਲਵਾਈ ਜਾਂਦੀ ਹੈ। ਇਹ ਪਹਿਲਣ ਵਹਿੜਾਂ ਅੱਜ ਕੱਲ ਲਵਾਉਂਦੀਆਂ ਨੇ ਐ ਥਣਾਂ ਨੂੰ ਹੱਥ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ ਦੇ ਵਿੱਚ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਕੋਲੇ ਪਹਿਲਣ ਗਾਂ ਵਿਕਾਊ ਆ ਬਾਈ ਕੋਲੇ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਲਓ ਦੋਸਤੋ ਇੱਕ ਵਾਰੀ। ਤੇ ਥਣਾਂ ਥੁਣਾਂ ਦੀ ਤੁਹਾਨੂੰ ਦਿਖਾ ਦੇਣਾ ਦੋਸਤੋ ਮੈਂ, ਚੈੱਕ ਕਰ ਲਓ। ਤੇ ਪਿੱਛੋਂ ਵੀ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ ਦੋਸਤੋ। ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ। ਆਓ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਪਿੰਡ ਆਪਾਂ?
ਪਿੰਡ ਝੋੜ ਹੈ ਜੀ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਜੇ ਆਪਾਂ ਗਾਂ ਦੀ ਡਿਟੇਲ ਦੇਣੀ ਹੈ ਜੀ, ਕਿਹੜੇ ਸੂਏ ਮੰਨ ਲਓ ਜੀ ਇਹ?
ਇਹ ਪਹਿਲੇ ਸੂਏ ਹੈ ਜੀ ਹੁਣ ਤੋਂ।
ਪਹਿਲੇ ਸੂਏ ਸੂਣਾ ਇਹਨੇ?
ਹਾਂਜੀ, ਸੂਣਾ ਹੈ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ 26 ਤਰੀਕ ਨੂੰ ਇਹ ਦਿਨ ਪੂਰੇ ਹੋਣੇ ਆ ਜੀ।
26 ਤਰੀਕ ਨੂੰ ਮੰਨ ਲਓ ਅੱਜ ਆਪਾਂ ਬਣਾ ਰਹੇ ਹਾਂ, 11 ਦਿਨ ਪਏ ਅੱਜ।
11 ਦਿਨ ਪਏ ਆ, ਹਾਂਜੀ।
ਠੀਕ ਹੈ, 11 ਦਿਨਾਂ ਦੀ ਕੱਚੀ ਆ।
ਹਾਂਜੀ।
ਤੇ ਜੇ ਆਪਾਂ ਦੁੱਧ ਦੀ ਆਸ ਉਮੀਦ ਕਰੀਏ ਕਿੰਨਾ ਪਾ ਦੂਗੀ?
ਦੋ 22 ਤੋਂ ਉੱਪਰ ਉੱਪਰ ਦੇਊ, 25 ਵੀ ਦੇਊ।
ਜੇ ਆਪਾਂ ਇਹਦੇ ਸੀਮਨ ਦੀ ਗੱਲ ਕਰੀਏ ਬਈ?
ਉਹ ਬੀਪੀ ਪੈਪਰ ਹੈ ਜੀ, BPS paper.
ABS ਦਾ ਪੇਪਰ।
ਹਾਂਜੀ, APS ਉਹਦਾ ਟੀਕਾ ਲੱਗਿਆ ਵਧੀਆ।
ਠੀਕ ਹੈ, ਠੀਕ ਹੈ, ਪੂਰੀ ਉਹਦੀ ਜ਼ਿੰਮੇਵਾਰੀ ਤਾਂ ਹੈਗੀ ਹੈ ਨਾ ਆਪਣੀ?
ਜ਼ਿੰਮੇਵਾਰੀ ਹੈ ਜੀ, ਅਸੀਂ ਲਿਖ ਕੇ ਲਾਉਣੇ, ਮੁਦਰੀ ਪਾਉਣੇ ਹੁੰਦੇ ਆ।
ਅੱਛਾ, ਠੀਕ ਹੈ, ਠੀਕ ਹੈ, ਗਾਰੰਟੀ ਹੈ।
ਹਾਂਜੀ, ਸਾਡੀ ਇਹ ਗਰੰਟੀ ਆ।
ਤੇ ਆਪਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ?
ਤੋਰ ਕੇ ਵੇਖ ਲਓ।
ਲੈ ਤੋਰੇ, ਖੋਲਿਓ ਮਾੜਾ ਜਿਹਾ। ਲਓ ਦੋਸਤੋ, ਚੈੱਕ ਕਰ ਲਓ ਤੁਸੀਂ ਇੱਕ ਵਾਰੀ, ਤੁਹਾਨੂੰ ਆਪਾਂ ਨਿਗਾਹ ਮਰਾ ਦਿੰਨੇ ਆ। ਥਣ ਹਵਾਨੇ ਦੋਸਤੋ ਤੁਸੀਂ ਚੈੱਕ ਕਰ ਲਓ, ਪਿੱਛੋਂ ਹਜੇ ਢਿੱਲ ਢੁੱਲ ਪਈ ਆ ਦੋਸਤੋ, ਹਜੇ ਗਾਂ ਨੇ ਤਿਆਰ ਹੋਣਾ ਇਹਨੇ ਵਹਿੜ ਨੇ। ਤੇ ਇੱਕ ਵਾਰੀ ਮੋੜੀ ਬਾਈ ਕਰਾਂ, ਚੈੱਕ ਕਰ ਲਓ ਤੁਸੀਂ, ਫੇਸ ਕੁਆਲਿਟੀ ਵੀ ਚੈੱਕ ਕਰ ਲਓ ਦੋਸਤੋ। ਤੁਹਾਨੂੰ ਮੈਂ ਰੋਕ ਕੇ ਵੀ ਦਿਖਾ ਦੇਣਾ, ਥਣ ਗੁਲਾਬੀ ਥਣ ਹੈ, ਚੈੱਕ ਕਰ ਲਓ ਦੋਸਤੋ, ਚਾਰਿਆਂ ਦਾ ਥਣਾਂ ਦਾ ਸਾਈਜ਼ ਬਰਾਬਰ ਹੈ ਜਮਾਂ।
ਉਹ ਬਸ ਬਸ,
ਲੈ ਬੰਦ ਹੀ ਕਰ। ਹਾਂਜੀ, ਜੇ ਆਪਾਂ ਗੱਲ ਕਰੀਏ ਗਾਂ ਦੀ, ਠੰਡੀ ਸੀਲ ਹੈ ਜੀ?
ਬਿਲਕੁਲ, ਬਹੁਤ ਠੀਕ।
ਹੱਥ ਹੁੱਥ ਲਵਾ ਲੈਂਦੀ ਥਣਾਂ ਨੂੰ?
ਹਾਂਜੀ ਹਾਂਜੀ।
ਦਿਖਾਇਓ ਮਾੜਾ ਜਿਹਾ ਲਾ ਕੇ। ਲਓ ਦੋਸਤੋ, ਚੈੱਕ ਕਰ ਲਓ, ਠੰਡੀ ਸੀਲ ਤੁਸੀਂ ਚੈੱਕ ਕਰ ਲਓ ਦੋਸਤੋ, ਥਣਾਂ ਥੁਣਾਂ ਨੂੰ ਹੱਥ ਲਵਾਈ ਜਾਂਦੀ ਹੈ। ਇਹ ਪਹਿਲਣ ਵਹਿੜਾਂ ਅੱਜ ਕੱਲ ਲਵਾਉਂਦੀਆਂ ਨੇ ਐ ਥਣਾਂ ਨੂੰ ਹੱਥ।
ਹਾਂ।
ਤੇ ਬਾਈ ਜੀ, ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ?
ਡਿਮਾਂਡ ਫੋਨ ਤੇ ਦੱਸਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਫਿਰ ਰੇਟ ਜਾਇਜ਼ ਹੋਊਗਾ?
ਹਾਂ, ਜਾਇਜ਼ ਹੋਊਗਾ।
ਬਈ ਜਿਹੜਾ ਮਾਨ ਤਾਨ ਹੋ ਜਾਊਗਾ?
ਹੋਊਗਾ ਜੀ ਮਾਨਤਾਨ।
ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ ਵੀਰ ਭਰਾ, ਖੁੱਲਾ ਮਾਨਤਾਨ ਹੋ ਜਾਊਗਾ ਉਹਦਾ?
ਹਾਂਜੀ, ਤੇ ਮਾਨ ਕੀਤਾ ਜਾਊਗਾ ਜੀ ਮੌਕੇ ਤੇ। ਹਾਂਜੀ।
ਤੇ ਰੇਟ ਵੀ ਆਪਣਾ ਜਾਇਜ਼ ਹੋਊਗਾ?
ਜਾਇਜ਼ ਹੋਊਗਾ ਜੀ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
ਮੋਬਾਈਲ ਹੈਗਾ 70091 63592।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਨੰਬਰ ਤੁਹਾਨੂੰ ਆਪਾਂ ਲੈਤਾ ਬਾਈ ਦਾ, ਸਕਰੀਨ ਤੇ ਨੰਬਰ ਚਲਾਵਾਂਗੇ। ਤੇ ਇੱਕ ਵਾਰ ਤੁਸੀਂ ਚੈੱਕ ਕਰ ਲਓ, ਪਿੱਛੋਂ ਫੇਰ ਤੁਹਾਨੂੰ ਲੇਵੇ ਦੀ ਕੁਆਲਿਟੀ ਦਿਖਾ ਦੇਣਾ ਦੋਸਤੋ ਮੈਂ। ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ। ਤੇ ਮਗਰੋਂ ਥਣ ਵੀ ਗੁਲਾਬੀ ਥਣ ਆ, ਚਾਰੇ ਥਣ ਬਰਾਬਰ ਸਾਈਜ਼ ਆ।
ਜੇ ਤੁਹਾਨੂੰ ਬਾਈ ਦੀ ਵਹਿੜ ਪਸੰਦ ਆਉਂਦੀ ਹੈ ਤਾਂ ਬਾਈ ਦਾ ਨੰਬਰ ਆਪਾਂ ਲੈ ਤਾ ਦੋਸਤੋ, ਤੇ ਬਾਈ ਨਾਲ ਫੋਨ ਤੇ ਜਰੂਰ ਕੰਟੈਕਟ ਕਰਨਾ ਹੈ। ਜੇ ਦੋਸਤੋ ਤੁਹਾਨੂੰ ਆਪਣੀਆਂ ਵੀਡੀਓ ਪਸੰਦ ਆਉਂਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਵੀ ਵੀਰ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ, ਆਪਣਾ ਬਾਇਓ ਵਿੱਚ ਨੰਬਰ ਦਿੱਤਾ ਹੋਇਆ ਤੇ ਆਪਾਂ ਨੂੰ ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਠੀਕ ਹੈ ਦੋਸਤੋ, ਧੰਨਵਾਦ।